CM ਮਾਨ ਨੇ ਪੰਜਾਬੀਆਂ ਲਈ ਕੀਤਾ ਵੱਡਾ ਦਾਅਵਾ, ਕਿਹਾ ਆਉਣ ਵਾਲੇ ਦਿਨਾਂ 'ਚ ਵਲੰਟੀਅਰਾਂ ਨੂੰ ਸੰਗਠਨ 'ਚ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਅਹੁਦੇ ਮਿਲਣਗੇ। ਮੈਂ ਨੋਟ ਕਰ ਲਿਆ ਹੈ, ਲਿਸਟਾਂ ਵੀ ਮੰਗਵਾ ਲਈਆਂ ਹਨ। ਜਿਹੜੇ ਘਰਦਿਆਂ ਨਾਲ ਲੜ ਕੇ ਪੱਲਿਓਂ ਤੇਲ ਪਵਾ ਕੇ ਮੇਰੇ ਨਾਲ ਤੁਰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲਣਗੀਆਂ ਤੇ ਅਹੁਦੇ ਵੀ ਮਿਲਣਗੇ। ਸਰਕਾਰ 'ਚ ਵੱਡਾ ਹਿੱਸਾ ਪਵਾਵਾਂਗਾ ਉਹਨਾਂ ਦਾ।
ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ। ਆਉਣ ਵਾਲੇ ਦਿਨਾਂ 'ਚ ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲਈਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ ਤੇ। ਕਿਉਂਕਿ ਜੇ ਉਹਨਾਂ ਕੋਲੇ ਕੋਈ ਪੈਨ ਹੋਊਗਾ ਤਾਂਹੀਓ ਲੋਕਾਂ ਦੇ ਕੰਮ ਕਰਾ ਸਕਦੇ ਨੇ ਉਹ। ਥਾਣੇ 'ਚ ਗਏ ਨੂੰ ਘੱਟੋ ਘੱਟ SHO ਖੜਾ ਹੋ ਕੇ ਪੁੱਛੇ ਤਾਂ ਸਹੀ, ਜੀ ਜਨਾਬ, ਉਹ ਲੈ ਕੇ ਜਾਵੇ ਪੰਜ ਬੰਦਿਆਂ ਨੂੰ, ਕੰਮ ਕਰਾ ਕੇ ਲਿਆਵੇ। ਗਲਤ ਕੰਮ ਆਪਾਂ ਕਰਾਉਂਦੇ ਨਹੀਂ, ਸਹੀ ਕੰਮ ਆਪਾਂ ਛੱਡਦੇ ਨਹੀਂ, ਆਹੀ ਕੰਮ ਹੈ ਬਸ।
CM ਮਾਨ ਨੇ ਪੰਜਾਬੀਆਂ ਲਈ ਕੀਤਾ ਵੱਡਾ ਦਾਅਵਾ, ਕਿਹਾ ਆਉਣ ਵਾਲੇ ਦਿਨਾਂ 'ਚ ਵਲੰਟੀਅਰਾਂ ਨੂੰ ਸੰਗਠਨ 'ਚ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਅਹੁਦੇ ਮਿਲਣਗੇ। ਮੈਂ ਨੋਟ ਕਰ ਲਿਆ ਹੈ, ਲਿਸਟਾਂ ਵੀ ਮੰਗਵਾ ਲਈਆਂ ਹਨ। ਜਿਹੜੇ ਘਰਦਿਆਂ ਨਾਲ ਲੜ ਕੇ ਪੱਲਿਓਂ ਤੇਲ ਪਵਾ ਕੇ ਮੇਰੇ ਨਾਲ ਤੁਰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲਣਗੀਆਂ ਤੇ ਅਹੁਦੇ ਵੀ ਮਿਲਣਗੇ। ਸਰਕਾਰ 'ਚ ਵੱਡਾ ਹਿੱਸਾ ਪਵਾਵਾਂਗਾ ਉਹਨਾਂ ਦਾ।
ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ। ਆਉਣ ਵਾਲੇ ਦਿਨਾਂ 'ਚ ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲਈਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ ਤੇ। ਕਿਉਂਕਿ ਜੇ ਉਹਨਾਂ ਕੋਲੇ ਕੋਈ ਪੈਨ ਹੋਊਗਾ ਤਾਂਹੀਓ ਲੋਕਾਂ ਦੇ ਕੰਮ ਕਰਾ ਸਕਦੇ ਨੇ ਉਹ। ਥਾਣੇ 'ਚ ਗਏ ਨੂੰ ਘੱਟੋ ਘੱਟ SHO ਖੜਾ ਹੋ ਕੇ ਪੁੱਛੇ ਤਾਂ ਸਹੀ, ਜੀ ਜਨਾਬ, ਉਹ ਲੈ ਕੇ ਜਾਵੇ ਪੰਜ ਬੰਦਿਆਂ ਨੂੰ, ਕੰਮ ਕਰਾ ਕੇ ਲਿਆਵੇ। ਗਲਤ ਕੰਮ ਆਪਾਂ ਕਰਾਉਂਦੇ ਨਹੀਂ, ਸਹੀ ਕੰਮ ਆਪਾਂ ਛੱਡਦੇ ਨਹੀਂ, ਆਹੀ ਕੰਮ ਹੈ ਬਸ।
CM ਮਾਨ ਨੇ ਪੰਜਾਬੀਆਂ ਲਈ ਕੀਤਾ ਵੱਡਾ ਦਾਅਵਾ, ਕਿਹਾ ਆਉਣ ਵਾਲੇ ਦਿਨਾਂ 'ਚ ਵਲੰਟੀਅਰਾਂ ਨੂੰ ਸੰਗਠਨ 'ਚ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਅਹੁਦੇ ਮਿਲਣਗੇ। ਮੈਂ ਨੋਟ ਕਰ ਲਿਆ ਹੈ, ਲਿਸਟਾਂ ਵੀ ਮੰਗਵਾ ਲਈਆਂ ਹਨ। ਜਿਹੜੇ ਘਰਦਿਆਂ ਨਾਲ ਲੜ ਕੇ ਪੱਲਿਓਂ ਤੇਲ ਪਵਾ ਕੇ ਮੇਰੇ ਨਾਲ ਤੁਰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲਣਗੀਆਂ ਤੇ ਅਹੁਦੇ ਵੀ ਮਿਲਣਗੇ। ਸਰਕਾਰ 'ਚ ਵੱਡਾ ਹਿੱਸਾ ਪਵਾਵਾਂਗਾ ਉਹਨਾਂ ਦਾ।
ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ। ਆਉਣ ਵਾਲੇ ਦਿਨਾਂ 'ਚ ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲਈਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ ਤੇ।
ਕਿਉਂਕਿ ਜੇ ਉਹਨਾਂ ਕੋਲੇ ਕੋਈ ਪੈਨ ਹੋਊਗਾ ਤਾਂਹੀਓ ਲੋਕਾਂ ਦੇ ਕੰਮ ਕਰਾ ਸਕਦੇ ਨੇ ਉਹ। ਥਾਣੇ 'ਚ ਗਏ ਨੂੰ ਘੱਟੋ ਘੱਟ SHO ਖੜਾ ਹੋ ਕੇ ਪੁੱਛੇ ਤਾਂ ਸਹੀ, ਜੀ ਜਨਾਬ, ਉਹ ਲੈ ਕੇ ਜਾਵੇ ਪੰਜ ਬੰਦਿਆਂ ਨੂੰ, ਕੰਮ ਕਰਾ ਕੇ ਲਾਵੇ। ਗਲਤ ਕੰਮ ਆਪਾਂ ਕਰਾਉਂਦੇ ਨਹੀਂ, ਸਹੀ ਕੰਮ ਆਪਾਂ ਛੱਡਦੇ ਨਹੀਂ, ਆਹੀ ਕੰਮ ਹੈ ਬਸ।
CM ਮਾਨ ਨੇ ਪੰਜਾਬੀਆਂ ਲਈ ਕੀਤਾ ਵੱਡਾ ਦਾਵਾ, ਕਿਹਾ ਆਉਣ ਵਾਲੇ ਦਿਨਾਂ 'ਚ ਵਲੰਟੀਅਰਾਂ ਨੂੰ ਸੰਗਠਨ 'ਚ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਅਹੁਦੇ ਮਿਲਣਗੇ। ਮੈਂ ਨੋਟ ਕਰ ਲਿਆ ਹੈ, ਲਿਸਟਾਂ ਵੀ ਮੰਗਵਾ ਲਈਆਂ ਹਨ। ਜਿਹੜੇ ਘਰਦਿਆਂ ਨਾਲ ਲੜ ਕੇ ਪੱਲਿਓਂ ਤੇਲ ਪਵਾ ਕੇ ਮੇਰੇ ਨਾਲ ਤੁਰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲਣਗੀਆਂ ਤੇ ਅਹੁਦੇ ਵੀ ਮਿਲਣਗੇ। ਸਰਕਾਰ 'ਚ ਵੱਡਾ ਹਿੱਸਾ ਪਵਾਵਾਂਗਾ ਉਹਨਾਂ ਦਾ।
ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ ਆਉਣ ਵਾਲੇ ਦਿਨਾਂ 'ਚ। ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲੀਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ ਤੇ। ਕਿਉਂਕਿ ਜੇ ਉਹਨਾਂ ਕੋਲੇ ਕੋਈ ਪੈਨ ਹੋਊਗਾ ਤਾਂਹੀਓ ਲੋਕਾਂ ਦੇ ਕੰਮ ਕਰਾ ਸਕਦੇ ਨੇ ਉਹ। ਥਾਣੇ 'ਚ ਗਏ ਨੂੰ ਘੱਟੋ ਘੱਟ SHO ਖੜਾ ਹੋ ਕੇ ਪੁੱਛੇ ਤਾਂ ਸਹੀ, ਜੀ ਜਨਾਬ, ਉਹ ਲੈ ਕੇ ਜਾਵੇ ਪੰਜ ਬੰਦਿਆਂ ਨੂੰ, ਕੰਮ ਕਰਾ ਕੇ ਲਾਵੇ। ਗਲਤ ਕੰਮ ਆਪਾਂ ਕਰਾਉਂਦੇ ਨਹੀਂ, ਸਹੀ ਕੰਮ ਆਪਾਂ ਛੱਡਦੇ ਨਹੀਂ, ਆਹੀ ਕੰਮ ਹੈ ਬਸ।